ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹੈਪੀ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਦੋਸਤੋ ਟੋਟਲ 2 ਨਗ ਤੁਹਾਨੂੰ ਦਿਖਾਉਣੇ ਆ। ਤੋਕੜ ਗੱਬਣ ਪਸ਼ੂ ਆ, ਨਾਲ ਦੀ ਨਾਲ ਗੱਬਣ ਵੀ ਚੈੱਕ ਪਾਸ ਵੀ ਹੋਣਗੇ ਤੇ ਨਾਲ ਨਾਲ ਦੁੱਧ ਵੀ ਹੁਣ ਕਿੰਨਾ ਥੱਲੇ ਮੌਕੇ ਤੇ ਹਾਜ਼ਰ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਹੈਪੀ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ 22 ਮਾਰਚ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਵੈਸੇ ਪਸ਼ੂ ਤੋਕੜ ਗੱਭਣ ਆ, ਬਾਕੀ ਫਿਰ ਵੀ ਕੋਈ ਵੀਰ ਆਪਣੀ ਥਣਾਂ ਦੀ ਚੈੱਕ ਪਾਸ ਕਰ ਸਕਦਾ ਤੇ ਗੱਭਣ ਚੈੱਕ ਪਾਸ ਕਰਨ ਵਾਸਤੇ ਤੁਸੀਂ ਡਾਕਟਰ ਸਾਹਿਬ ਆਪਣਾ ਨਾਲ ਲਿਆ ਸਕਦੇ ਜੇ। ਤੇ ਬਾਕੀ ਪੂਰੀ ਡਿਟੇਲ ਲੈ ਲੈਂਦੇ ਵੀ ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਨੂੰ ਗੱਭਣ ਚੈੱਕ ਪਾਸ ਹੋਈਆਂ ਨੂੰ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਬੁਰਜ ਨੱਥੂਕੇ ਕਰਨੀ ਆ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਹੈਪੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ ਵਧੀਆ, ਕਿਰਪਾ ਜੀ।
ਹੈਪੀ, ਅੱਜ ਆਪਣੇ ਕੋਲ ਵੀਰੇ ਪਸ਼ੂ ਇਹ ਦੋ ਨਗ ਨੇ।
ਦੋ ਸੰਧੂ ਤਿੰਨ, ਇੱਕ ਮੈਂ ਵੇਗੀ ਆ ਤੋਕੜ ਗੱਭਣ ਉਹ ਵੀ ਸੀ।
ਅੱਛਾ ਜੀ, ਅੱਛਾ ਜੀ,
ਹਾਂਜੀ, ਉਹ ਕੱਲ ਹੀ ਮੈਂ ਵੇਗੀ ਤੇ ਕੱਲ ਤੁਹਾਨੂੰ ਆਖਿਆ ਸ਼ਾਮੀ ਪਈ।
ਅੱਛਾ ਅੱਛਾ ਜੀ।
ਹਾਂਜੀ
ਲਓ ਜੀ, ਸੋ ਦੋਸਤੋ ਇਹ ਦੋ ਪਸ਼ੂ ਨੇ, ਠੀਕ ਆ ਜੀ। ਇੱਕ ਤਾਂ ਮੱਝ ਦਿਖਾ ਦਾਂਗੇ ਤੁਹਾਨੂੰ ਤੇ ਇੱਕ ਆ ਵੈੜ ਦਿਖਾ ਦਾਂਗੇ, ਠੀਕ ਆ। ਤੇ ਪਹਿਲਾਂ ਸ਼ੁਰੂਆਤ ਆਪਾਂ ਜਿਹੜੀ ਇਹ ਮੱਝ ਤੋਂ ਕਰ ਲਾਂਗੇ। ਅੱਛਾ ਹੈਪੀ, ਇੱਕ ਗੱਲ ਵੀਰੇ ਦੱਸ ਦਈਏ, ਤੋਕੜ ਗੱਬਣ ਜਿਵੇਂ ਅੱਜ ਦੋ ਨਗ ਨੇ, ਗੱਬਣ ਚੈੱਕ ਪਾਸ ਆ
ਹਾਂਜੀ। ਚੈੱਕ ਪਾਰ ਸੰਧੂ ਸਾਹਿਬ, ਪਰਸੋਂ ਚੈੱਕ ਕਰਾਏ ਡਾਕਟਰ ਤੋਂ ਦੋਵੇਂ।
ਪਰਸੋਂ ਆਪਾਂ।
ਹਾਂਜੀ, ਉਹ ਵੀ ਮੈਂ ਵੀਰਾਂ ਨੂੰ ਦਿੱਤੀ ਤਾਂ ਆਪਾਂ ਉਹ ਵੀ ਚੈੱਕ ਕਰਵਾ ਕੇ ਦਿੱਤੀ ਕੱਲ, ਤੇ ਇਹ ਵੀ ਆਪਾਂ ਦੂਜਾ ਚੈੱਕ ਆਪਣੇ ਪਿੰਡੋਂ ਡਾਕਟਰ ਇੱਥੋਂ ਕਰਵਾਈਆਂ ਆਪਾਂ, ਕੋਈ ਆਪਦਾ ਵੀਰ ਤਸੱਲੀ ਕਰ ਲੈ ਫੇਰ ਲੈ ਕੇ।
ਹਾਂਜੀ, ਠੀਕ ਹੈ ਜੀ। ਅੱਛਾ, ਇਹ ਮੱਝ ਦੀ ਗੱਲ ਕਰ ਲਈਏ, ਕਿੰਨੇ ਮਹੀਨਿਆਂ ਦੀ ਗੱਬਣ ਚੈੱਕ ਪਾਸ?
ਸੰਧੂ 3.5 ਮਹੀਨੇ ਦੀ ਮੈਂ ਗੱਭਣ ਜੋ।
3.5 ਮਹੀਨੇ ਦੀ ਗੱਬਣ ਚੈੱਕ ਪਾਸ ਦੋਸਤੋ ਇਹ ਮੱਝ ਆ, ਠੀਕ ਆ।
ਹਾਂ, ਠੰਡੀ ਤੇਰੀ ਬੜੀ ਤੇਰੇ ਲੋ।
ਆਹ ਤੁਸੀਂ ਵੇਖ ਸਕਦੇ ਜੀ। ਅੱਗੇ ਕਿੰਨਵੇਂ ਸੂਏ ਲਈ ਗੱਬਣ ਹੋ ਗਈ ਹੈ?
ਸੰਧੂ ਸਾਹਿਬ ਤੀਜੇ ਸੂਏ ਮੈਂ ਨੇ ਸੂਣਾ ਜੋ।
ਅੱਗੇ ਤੀਜਾ ਸੂਆ।
ਹਾਂਜੀ, ਸੰਧੂ ਸਾਹਿਬ 7 ਕਿਲੋ ਦੁੱਧ ਦਾ ਲੀਟਰ ਵਾਲਾ।
ਹੁਣ ਦੁੱਧ ਥੱਲੇ ਕੀ ਇਹਦੇ? 7 ਕਿਲੋ ਹੈਗਾ ਬਿਲਕੁਲ ਐ ਮੌਕੇ ਤੇ।
ਹਾਂਜੀ, ਮੈਂ ਕਹਿੰਦਾ 2 ਟਾਈਮ 3 ਟਾਈਮ ਚੋਲੇ ਕੋਈ ਦੁੱਧ 9 ਕਿਲੋ ਇਹਨੇ ਮੈਂ ਨਾ ਆ ਕੇ ਦੋ ਦਿਨ ਆਪਣੇ ਤੋਂ ਜੀ ਨਹੀਂ ਲਾਇਆ, ਇੱਕੇ ਘਰੋਂ ਦੋਵੇਂ ਮਹੀਂ ਲਈਆਂ ਉਹ, ਤੇ ਉਹ ਮੈਂ ਦੇਤੀ ਆਪਾਂ।
ਠੀਕ ਹੈ ਜੀ। ਆਹ ਠੀਕ,
ਉਹ 6 ਮਹੀਨਿਆਂ ਦੀ ਗੱਭਣ ਤੇ 4 ਲੀਟਰ ਦੁੱਧ ਹੀ ਥੱਲੇ ਉਹਦੇ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ 7 ਕਿਲੋ ਦੁੱਧ
ਬਾਕੀ ਸੀਲੀ ਬੜੀ ਦੋਵੇਂ ਟਾਈਮ ਪਹਾੜੇ ਤੇ ਮਿਲਦੀ, ਲਓ ਵੇਖ ਲਓ।
ਹੈ, ਠੰਡੀ ਧੀਰੀ ਹੈ।
ਮੈਂ ਕਹਿੰਦਾ ਜਿੱਦਾਂ ਮਰਜ਼ੀ ਚੋਂਦੇ ਰਹੋ,
ਲਓ ਵੀ ਭਰਾਵੋ, ਤੋਕੜ ਗੱਬਣ ਇਹ ਮੱਝ ਆ। ਬਹੁਤੇ ਵੀਰ ਡਿਮਾਂਡ ਕਰਦੇ ਆ ਵੀ ਤੋਕੜ ਗੱਬਣ ਪਸ਼ੂ ਖਰੀਦਣਾ ਤੇ ਤੁਸੀਂ ਇਹਨੂੰ ਜ਼ਰੂਰ ਹੱਥ ਪਾ ਸਕਦੇ ਜੀ।
ਵੇਖ ਲਓ।
ਆਹ ਲੇਵਾ ਵੇਖੋ, ਬਿਲਕੁਲ ਇੱਕ ਸਾਰ ਬਿਲਕੁਲ ਪੱਧਰ ਲੇਵਾ ਵਿਖਾਲਾ ਤੁਹਾਡੇ ਸਾਹਮਣੇ ਆ।
ਬਾਕੀ ਐ ਸ਼ਾਮਾਂ ਨੂੰ ਪੂਰੀ ਬੰਦ ਥਣ ਜਾਂਦੀ।
ਤੇ 7 ਕਿਲੋ ਦੁੱਧ, ਬਾਕੀ ਥਣਾ ਥੁਣਾ ਦੇ ਤੁਸੀਂ ਵਿੱਥ ਵਿਰਲ ਵੇਖ ਲਓ, ਆਹ ਕਰੋ ਚੈੱਕ, ਠੀਕ ਹੈ ਜੀ। 3.5 ਮਹੀਨੇ ਦੀ ਗੱਭਣ ਚੈੱਕ ਪਾਸ ਆ। ਪਰਸੋਂ ਚੌਥ ਪਰਸੋਂ ਜਿਹੜਾ ਵੀਰਾਂ ਦਾ ਵੀ ਆਪਾਂ ਚੈੱਕ ਕਰਵਾਈ ਆ ਆਪਣੇ ਘਰ ਡਾਕਟਰ ਨੂੰ ਬੁਲਵਾ ਕੇ। ਤੇ ਅੱਗੇ ਕੋਈ ਵੀਰ ਸਾਇਬਿਆਨਾ ਕਰਕੇ ਆਪਣਾ ਸੌਦਾ ਤੈਅ ਕਰਕੇ ਘਰੇ ਆਣ ਕੇ ਤੁਸੀਂ ਵੀ ਆਪਣਾ ਡਾਕਟਰ ਸਾਹਿਬ ਨਾਲ ਲਿਆ ਕੇ ਚੈੱਕ ਕਰਵਾ ਸਕਦੇ ਜੀ। ਤੇ ਬਾਕੀ ਉਸੇ ਵਿਸ਼ਵਾਸ ਤੇ ਕਿਸੇ ਵੀਰ ਨੇ ਰਹਿਣਾ ਤੇ ਉਹ ਵੀ ਤੁਸੀਂ ਡਾਕਟਰ ਦੇ ਨਾਲ ਕੰਸਲਟ ਕਰ ਲਿਓ। ਤੇ ਆਹ ਥਣ ਦੇ ਬਾਕੀ ਭੂਰ ਛੱਟਾ ਕਿਸੇ ਤਰ੍ਹਾਂ ਦਾ ਹੈਪੀ?
ਮੈਂ ਸਮਝਦਾ ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤੇ ਜ਼ਿੰਮੇਵਾਰੀ ਹੋਊ ਆਪਣੀ।
ਠੀਕ ਹੈ ਭਰਾ।
ਹਾਂਜੀ, ਸਮਝਦਾ ਵੱਡੀ ਮੈਂ ਛੋਟੀ ਮੈਂ ਨਹੀਂ ਕੋਈ, ਪੂਰੀ ਵੱਡੀ ਆ।
ਬਾਕੀ ਕੱਦ ਕੁੱਦ ਵੱਡਾ ਮੈਂ ਦਾ। ਲੈ ਵੀ ਵੀਰ ਹੈਪੀ, ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। ਲਓ ਦੋਸਤੋ ਕੱਦ ਕਾਠ, ਹਾਂ
ਹਾਂ, ਸੀਲ ਵਾਲੀ ਲਓ, ਇੱਧਰ ਲਓ, ਲਓ ਲਓ, ਇੱਧਰ ਲਓ, ਲਓ ਇੱਧਰ ਲਓ, ਪੂਰੀ ਗਾਂ ਹੀ ਆ ਤੇ।
ਲਓ ਜੀ।
ਵੱਡੇ ਕੱਦ ਬੁੱਤ ਦੇ ਵਿੱਚ ਆ ਦੋਸਤੋ, ਕੱਦ ਵੱਡਾ ਤੇ 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, 7 ਕਿਲੋ ਦੁੱਧ, ਠੀਕ ਆ ਜੀ।
ਠੰਡੀ ਧੀਰੀ ਕਰ
ਤੇ ਇੱਕ ਵਾਰੀ ਤੁਹਾਨੂੰ ਆਪਾਂ ਲੰਬਾ ਬਾਹਰ ਤੋੜ ਕੇ ਦਿਖਾ ਦਿੰਦੇ ਤਸੱਲੀ ਦੇ ਨਾਲ। ਆਹ ਲਿਓ ਜੀ, ਕੋਈ ਕਿਸੇ ਤਰ੍ਹਾਂ ਦਾ ਕਿਸੇ ਰਕਮ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਹੈਪੀ ਨੇ ਦੱਸਿਆ ਵੀ ਪੂਰੀ ਸਫਾਈ ਜਿਹੜੀ ਚਵਾਈ ਹੈ ਦੋਸਤੋ ਪੂਰੀ ਸਾਫ਼ ਆ, ਸਾਫ਼ ਸੁਥਰੀ ਆ ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਕੱਦ ਵੱਡਾ ਇਸ ਮੱਝ ਦਾ, ਠੀਕ ਆ। ਆਹ ਲਓ ਜੀ,
ਤਾਂ ਨਿੱਘੀ ਧੀਰੀ, ਕੋਈ ਇਹੋ ਜਿਹੀ ਨਹੀਂ, ਕੋਈ ਲੁਸੂ ਲੁਸੂ ਵਾਲੀ ਨਹੀਂ, ਵੇਖ ਲਓ ਐ ਠੰਡੀ ਸੀਲ ਮੈਂ।
ਲਓ ਜੀ, ਠੀਕ ਆ ਜੀ। ਸੋ ਸੀਲ ਸਲਾਗਾ ਤੇ ਪਹਾੜੇ ਤੇ ਮਿਲਦੀ ਆ। ਇਸੇ ਤਰ੍ਹਾਂ ਤੁਸੀਂ ਅੱਗੇ ਚਾਟ ਤੇ ਚਾਹੇ ਵੰਡਾ ਆਪਾਂ ਕਹਿ ਲੈਂਦੇ ਆ, ਪਹਾੜਾ ਪਾ ਕੇ ਅੱਗੇ ਬਹਿ ਕੇ ਚੁਆਈ ਕਰ ਸਕਦੇ ਜੇ। ਦੋਵੇਂ ਟਾਈਮ ਮਿਲਦੀ ਆ 7 ਕਿਲੋ ਦੁੱਧ, 3.5 ਉਸ ਵੇਲੇ ਤੇ 3.5 ਉਸ ਵੇਲੇ, ਠੀਕ ਆ।
ਸੰਧੂ ਦੁੱਧ ਦੇ ਕੋਲ 8-9 ਕਿਲੋ, ਮੈਂ ਨਾ ਆਪਣਾ ਦਿਲ ਨਹੀਂ ਲਾਇਆ ਆਣ ਕੇ।
ਅੱਛਾ ਜੀ,
ਹੁਣ ਕਹਦੇ ਵੀਰ ਤੇ ਪੱਕੀ ਟੇਕੀ ਨੇ, ਫਿਰ ਉਹ 8-9 ਕਿਲੋ ਦੇ ਜੂਗੀ 8।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਸੋ ਦੋਸਤੋ 7 ਕਿਲੋ ਦੁੱਧ ਵੀ ਚੰਗਾ, ਬਾਕੀ ਹੈ ਵੀ ਗੱਭਣ ਚੈੱਕ ਪਾਸ ਆ 3.5 ਮਹੀਨਿਆਂ ਦੀ, ਤੇ ਆਪਣੀ ਕੋਈ ਵੀਰ ਵੰਡ ਲਾ ਸਕਦਾ, ਠੀਕ ਆ।
ਸੰਧੂ ਬੜੇ ਵੀਰਾਂ ਦੀ ਡਿਮਾਂਡ ਚੋਂ ਤੋਕੜ ਗੱਭਣ ਲੰਗਰ ਦੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਮੈਂ ਤੋਕੜ ਗੱਭਣ ਵਰਗੀ ਪਾ ਦੇਣੇ ਆ।
ਸੋ ਕਾਫੀ ਵੀਰ ਡਿਮਾਂਡ ਰੱਖਦੇ ਆ ਵੀ ਅੱਧਾ ਪਚੱਧਾ ਸਮਾਂ ਕੋਈ ਜਾਂ ਗੱਭਣ ਚੈੱਕ ਪਾਸ ਮਿਲ ਜਾਵੇ ਤੇ ਥੋੜ੍ਹਾ ਜਿਹਾ ਰੇਟ ਵੀ ਘੱਟ ਲਾਉਣਾ ਹੁੰਦਾ ਕਈਆਂ ਵੀਰਾਂ ਨੇ, ਉਹਨਾਂ ਲਈ ਇਹ ਦੋਸਤੋ ਤੋਹਫਾ ਚੀਜ਼ ਹੈ। ਬਾਕੀ ਇਹ ਵੀ ਵੀਰ ਹੋਲੀ ਤੇ ਕੱਢ ਕੇ ਲੈ ਕੇ ਆਇਆ ਤੁਹਾਡੇ ਲਈ ਗੱਭਣ ਤੋਕੜ। ਅੱਛਾ ਹੈਪੀ, ਇਹਦਾ ਮੁੱਲ ਕੀ ਕਰਦੇ ਆ, ਕੀ ਲੈਣ ਦੇਣਾ
ਸੰਧੂ ਸਾਹਿਬ ਮੁੱਲ ਆਪਾਂ ਉਹ ਕਰਨੇ ਚ 200 ਰੁਪਈਆ ਛੋੜ ਹੋਣੀ ਆ।
ਆ?
ਮੁੱਲ 60 ਕਰਾ ਲਓ, 62 ਕਰਾ ਲਓ, 57,000 ਦੀ ਮੈਂ ਦੇ ਦਾਂਗੇ।
57 ਦੀ, ਠੀਕ ਹੈ ਜੀ।
ਹਾਂਜੀ, ਜੋ ਛੋੜ ਹੋ ਜੂਗੀ। ਹਾਂਜੀ,
ਅੱਛਾ, ਮਿਲ ਮਿਲਾਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਉਹ ਨਹੀਂ?
ਮੈਂ ਕਹਿੰਦਾ ਸੰਧੂ ਸਾਹਿਬ ਆਪਣੇ ਘਰੇ 2 ਟਾਈਮ ਭਾਵੇਂ 3 ਟਾਈਮ ਭਾਵੇਂ 10 ਦਿਨ ਚੋਈ ਜਾਵੇ, ਆਪਾਂ ਨੂੰ ਕੋਈ ਦਿੱਕਤ ਨਹੀਂ, ਪਹਾੜੇ ਤੇ ਮਿਲਦੀ ਆਪਣੇ ਘਰੇ।
ਠੀਕ ਹੈ।
ਅਗਲੇ ਘਰੇ ਜਾਏ ਤਾਂ ਇੱਕ ਥਾਂ ਇੱਕ ਦਿਨ ਕਰ ਵੀ ਸਕਦੀ ਆ, ਆਪਣੇ ਨਹੀਂ ਕੀਤਾ ਨੇ ਆਣ ਕੇ।
ਹੂੰ ਹੂੰ
ਪਰਸੋਂ ਦੀ ਆਈ ਸੀ ਨਿਕਲਦਾ ਜੀ ਨਹੀਂ ਲਾਇਆ, ਬਾਕੀ ਮਿਲੀ ਪਹਾੜੇ ਤੇ ਹੀ ਆ।
ਠੀਕ ਹੈ।
ਹਾਂਜੀ,
ਲਓ ਦੋਸਤੋ ਦੋਵੇਂ ਟਾਈਮ ਹੈਪੀ ਕਹਿੰਦਾ ਵੀ ਪਹਾੜੇ ਤੇ ਮਿਲੀ ਆ।
ਬਾਕੀ ਵੇਖ ਲਓ ਕੋਈ ਉਹੋ ਜਿਹੀ ਨਹੀਂ ਵੀ ਡਰੀ ਜਾਂਦਾ ਤਾਂ ਡੰਗਰ ਆਇਆ ਸੀਲ ਸਰਾਗਾ।
ਹਾਂ ਬਿਲਕੁਲ ਜੀ ਬਿਲਕੁਲ, ਕਿਸੇ ਰਕਮ ਦੀ ਕੋਈ ਗੱਲ ਨਹੀਂ ਹੈਗੀ ਵੀ ਕੋਲੇ ਵੀ ਚਲੇ ਜਾਈਏ, ਕੋਈ ਮਾਰਨ ਨਹੀਂ ਪੈਂਦੀ ਗੀ, ਠੀਕ ਆ, ਕਿਸੇ ਤਰ੍ਹਾਂ ਦੀ ਗੌਲ ਨਹੀਂ ਗੀ। ਆਹ ਥਣ ਇੱਕ ਵਾਰੀ ਤੁਹਾਨੂੰ ਉਲਟ ਪੈਣੀ ਵਾਲੇ ਪਾਸਿਓਂ ਦਿਖਾ ਰਹੇ ਆ, ਠੀਕ। ਸੋ ਚਾਰੇ ਥਣ ਸੋਹਣੀ ਵੰਡ ਵੁੰਡ ਆ, ਠੀਕ ਆ, ਤੇ 7 ਕਿਲੋ ਧਾਰਾਂ। ਅੱਛਾ ਹੈਪੀ, ਆਪਣੇ ਕੋਲ ਜਿਹੜੀ ਸੈਕਿੰਡ ਵੀਰੇ ਇਹ ਵਹਿੜ ਆ ਗਈ ਕ੍ਰੋਸ ਵਿੱਚ,
ਇਹ ਸੰਧੂ ਸਾਹਿਬ ਸਾਹੀਵਾਲ ਤੇ ਜਰਸੀ ਦਾ ਕਰਾਓ ਤਾਂ।
ਸਾਹੀਵਾਲ ਤੇ ਜਰਸੀ ਕ੍ਰੋਸ।
ਹਾਂਜੀ,
ਅੱਛਾ ਹੈਪੀ, ਇਹ ਵੀ ਤੋਕੜ ਗੱਭਣ,
ਸੰਧੂ ਸਾਹਿਬ 2.5 ਮਹੀਨੇ ਦੀ ਗੱਭਣੀ ਜੋ, ਚੈੱਕ ਪਾਸ ਆ।
2.5 ਮਹੀਨਿਆਂ ਦੀ ਗੱਭਣ। ਅੱਛਾ
ਹਾਂਜੀ, ਤਿੰਨੇ ਡੰਗਰ ਆਪਾਂ ਇੱਕੇ ਦਿਨ ਕਰਾਏ ਸੀ।
ਅੱਛਾ ਅੱਛਾ,
ਤੇ ਇਹਦੇ ਕੋਲ 7 ਕਿਲੋ ਦੁੱਧ ਹੋਊਗਾ ਮਿੰਤੀ ਵਾਲਾ ਇਹਦੇ ਕੋਲ ਵੀ।
7 ਕਿਲੋ ਦੁੱਧ ਬਿਲਕੁਲ ਸੇਮ ਹੀ ਹੈ, 7 ਕਿਲੋ।
ਹਾਂਜੀ ਹਾਂਜੀ, 7 ਕਿਲੋ ਦੁੱਧ ਇਹਦੇ ਕੋਲ ਵੀ।
ਇਹ 2.5 ਮਹੀਨਿਆਂ ਦੀ ਗੱਭਣ।
ਪਰ ਆਪਾਂ ਜੀਤੋ ਲਈ ਉਹਨੇ ਵੀ ਆਪਾਂ ਨੂੰ ਝੂਠ ਆਉਂਦਾ ਦੁੱਧ 10 ਕਿਲੋ, ਆਪਣਾ ਸੱਜਣ ਮਿੱਤਰ ਬੰਦਾ ਖਾਸ ਆ, ਪਰ 7 ਕਿਲੋ ਦੁੱਧ ਆ ਗਾਂ ਕੋਲ।
ਹਾਂ ਹਾਂ, 7 ਕਿਲੋ।
ਉਹਨੇ 9-10 ਕਿਲੋ ਕਿਹਾ, ਪਰ ਉਹਨੇ ਝੂਠ ਮਾਰਤਾ, ਦੁੱਧ 7 ਕਿਲੋ ਹੀ ਆ ਗਾਂ ਥੱਲੇ।
ਲਓ ਦੋਸਤੋ 7 ਕਿਲੋ ਦੁੱਧ ਤੇ 2.5 ਮਹੀਨੇ ਦੀ ਗੱਭਣ ਚੈੱਕ ਪਾਸ ਦੋਵੇਂ ਪਸ਼ੂ ਸੀਗਾ ਜੀ। ਉਹ 3.5 ਮਹੀਨਿਆਂ ਦੀ ਮੱਝ
ਬਾਕੀ ਸੰਧੂ ਸਾਹਿਬ ਕੋਈ ਗਾੜੀ ਸੇਵਾ ਕਰ ਲੇ ਵੱਧ ਵੀ ਸਕਦੇ, ਨਾ ਕਰੇ ਘੱਟ ਵੀ ਸਕਦੇ ਆ।
ਆ। ਬਿਲਕੁਲ ਜੀ ਬਿਲਕੁਲ। ਲਓ ਜੀ,
ਬਾਕੀ ਚੋਣ ਦਾ ਕੋਈ ਭੂਰ ਛਿੱਟਾ ਥਣ ਵੱਧ ਘੱਟ ਹੋਵੇ, ਸਖਤ ਹੋਵੇ, ਇਹ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂ ਠੀਕ ਹੈ ਜੀ,
ਬਾਕੀ ਪਾਲੋਗੇ ਤੇ ਚੋਲੋਗੇ।
ਇਹ ਤਾਂ ਜ਼ਰੂਰੀ ਹੈ, ਠੀਕ ਆ।
ਹਾਂਜੀ,
ਸੋ ਦੋਸਤੋ ਜਿਵੇਂ ਚੰਗੀ ਸੇਵਾ ਕਰ ਲਓਗੇ, ਦੁੱਧ ਕਿਲੋ ਖੰਡ ਵਧਾਉਣਾ ਘਟਾਉਣਾ ਉਹ ਅੱਗੇ ਤੁਹਾਡੇ ਹੱਥ ਵੱਸ ਆ, ਪਰ ਇੱਥੋਂ ਜਿਹੜੀ ਤਸੱਲੀ ਕਰਕੇ ਲੈ ਕੇ ਜਾਣੀ ਆ ਤੁਸੀਂ ਉਹ 7 ਕਿਲੋ।
ਬੰਨ ਕੇ ਢਾਰੇ ਥੱਲੇ ਮੁੜ ਕੇ ਮਗਰ ਫੋਨ ਲਾਈ ਜਾਣ ਤੇ ਉਹਨੇ ਪੱਠੇ ਬੜਾ ਪਹੁੰਚ ਜਾਣੇ ਆਪਣੇ, ਤੁਹਾਨੂੰ ਪਤਾ।
ਹਾਂਜੀ ਹਾਂਜੀ, ਲੈ ਵੀਰ ਹੈਪੀ ਖੋਲ ਕੇ ਦਿਖਾ ਦਈਏ। 2.5 ਮਹੀਨੇ ਦੀ ਗੱਭਣ, ਚੈੱਕ ਪਾਸ ਆ, ਪਲੀ ਗੁਲੀ ਪੂਰੀ ਆ, ਹੈ ਗੋਲ ਆ ਕਰਮਾਂ ਵਾਲੀ, ਕੋਈ ਲਸੇਰੀ ਨਹੀਂ, ਕੋਈ ਲੱਸੀ ਨਹੀਂ, ਕੋਈ ਫਿੱਕੀ, ਰਾਜੀ ਆ, ਵਜਨ ਪੂਰਾ, ਠੀਕ ਆ।
ਚਲੋ ਵੇਲੋ, ਰਾਜੀ ਰੂਜੀਆਂ ਪੂਰੀ ਆ,
ਵੇਲ ਵੂਲ ਵੀ ਚੰਗੀ ਆ, ਬਾਕੀ ਕੱਦ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ ਜੀ।
ਬੋਲ ਗਾਲੇ ਨਿਕਲਿਆ ਰਾਜੀ, ਗਰਮੀ ਦਾ ਤੋਹਫਾ ਵਾ।
ਹਾਂ ਆ ਲਓ ਜੀ। ਬਾਕੀ ਥਣ ਥੁਣ ਪੂਰੇ ਚੱਲਦੇ ਸਹੀ।
ਮੈਂ ਕਿਹੜਾ ਸੰਧੂ ਮੈਂ ਧਾਰਾ ਮਰਾ ਦੇਣਾ ਜਿਆਦੀ ਗੱਲ ਤੇ ਗਾਂ ਦੀਆਂ ਵੇਲਾ ਇਹ ਨਾ ਕਹਦੇ ਕਦੇ।
ਲਓ ਜੀ। ਸੋ ਦੋਸਤੋ ਪਹਿਲੀ ਗੱਲ ਵੀ ਜੋ ਚੀਜ਼ ਸਾਫ਼ ਸੁਥਰੀ ਕਹੀ ਜਾਊਗੀ ਉਹ ਸਾਫ਼ ਸੁਥਰੀ ਹੋਊਗੀ, ਠੀਕ ਆ। ਤੇ ਫਿਰ ਵੀ ਕੋਈ ਵੀਰ ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। 7 ਕਿਲੋ ਦੁੱਧ, 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਚੈੱਕ ਪਾਸ ਦੀ ਗੱਲ।
ਲਓ ਜੀ,
ਆ ਜਾ ਪੁੱਤ।
ਠੀਕ ਆ ਜੀ। ਸਾਹੀਵਾਲ ਤੇ ਕੋਈ ਜਰਸੀ ਦਾ ਕ੍ਰੋਸ ਆ। ਬਾਕੀ ਅੱਗੇ ਨਾਲ ਦੀ ਨਾਲ ਸੂਈ ਵੀ ਆ ਦੋਸਤੋ ਸਮਝ ਲਓ, ਤੇ ਨਾਲ ਦੀ ਨਾਲ ਗੱਭਣ ਵੀ ਅੱਗੇ ਨਵੇਂ ਦੁੱਧ ਲਈ, ਤੇ ਦੋਵੇਂ ਕੰਮ ਹੈਗੇ ਆ, ਠੀਕ ਆ ਜੀ। ਅੱਗੇ ਜਿਹੜੇ ਵੀਰ ਨੂੰ ਪੜਤਾ ਵਾਰਾ ਖਾਊਗਾ ਉਹ ਤੁਸੀਂ ਸੌਦਾ ਕਰ ਲਿਓ, ਠੀਕ ਹੈ।
ਵੀਰ ਜੀ, ਜਿੰਨੇ ਦਾ ਆਪਣੇ ਤੇ ਯਕੀਨ ਨੇ ਕਰਨੀ ਆ, ਆਪਣੀ ਗਾਰੰਟੀ ਹੋਊਗੀ, ਤੇ ਜਿਹਨੇ ਚੈੱਕ ਕਰਵਾਉਣੀ ਕਰਵਾ ਵੀ ਸਕਦਾ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂਜੀ ਹਾਂ ਆ ਬਿਲਕੁਲ ਜੀ ਬਿਲਕੁਲ, ਨਹੀਂ ਆਪਦੀ ਤਸੱਲੀ ਕਰੇ, ਆਪਦਾ ਸਾਈ ਬਿਆਨਾ ਕਰਕੇ ਕੋਈ ਵੀਰ ਤਸੱਲੀ ਕਰੇ, ਆਪਾਂ ਕੀਤੀ ਅੱਗੇ ਵੀ ਕਰੇ।
ਬਸ ਜੀ ਬਸ ਜੀ।
ਤੇ ਹੈਪੀ ਇਹ ਲੈਣ ਦੇਣ ਕੀ ਰਹੂਗਾ ਇਹਦਾ?
ਉਹਦਾ ਮੁੱਲ ਕਰਨ ਨੂੰ 25 ਕਰ ਲਈਏ, 26 ਕਰ ਲਈਏ, 22,000 ਦੀ ਵੈੜ ਦੇ ਦਾਂਗੇ, ਉਹ 'ਚੋਂ ਛੋੜ ਹੀ ਹੋਊਗੀ।
ਹਾਂ 22,000 ਦੀ। ਲਓ ਜੀ, ਆ 22,000 ਦੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ ਤੋਕੜ ਗੱਬਣ, ਠੀਕ ਆ ਜੀ।
ਹਾਂਜੀ,
7 ਕਿਲੋ ਦੁੱਧ
ਲਓ 1000 ਰੁਪਿਆ ਛੋਟ ਕਰਦਾ, 21,000 ਦੀ ਵੈੜ ਦੇ ਦਾਂਗੇ, 21,000 ਦੀ ਦੇ ਦਾਂਗੇ।
ਵੀ ਕਸਰਾ ਕੁਸਰਾ ਕੱਢ ਦੇ ਤੇ ਸਾਰੀਆਂ 21 ਦੀ।
ਹਾਂਜੀ, ਉਹ ਚੋਂ ਆਏ ਦਾ ਛੋਟ ਛੱਪਾ ਹੋਊਗਾ, ਕੋਈ ਜ਼ਿਆਦਾ ਨਹੀਂ, ਕੋਈ ਇਹ ਨਾ ਕਿ ਵੀ 15 ਲੈ ਲਾ 16 ਲੈ ਲਾ, ਉਹ ਤੁਹਾਨੂੰ ਪਤਾ ਮਿਲਦੀਆਂ ਨਹੀਂ ਬਾਹਰੋਂ।
ਲਓ ਵੀ, ਲਓ ਵੀ ਭਰਾਵੋ 21,000 ਦੀ ਹਾਂ ਨਾ ਜਿਹੜੀ ਹੋ ਜੂਗੀ ਤੋਕੜ ਗੱਬਣ ਇਹ ਵੈੜ, ਠੀਕ ਹੈ। 7 ਕਿਲੋ ਦੁੱਧ।
ਫੈਟ ਹੀ ਸੰਧੂ ਸਾਹਿਬ ਪੂਰੀ ਜੋ 5-5 ਫੈਟ ਆਉਂਦੀ ਜੀ ਇਹਦੀ ਕੱਲੀ ਦੀ, ਭਾਵੇਂ ਪਾ ਕੇ ਵੇਖ ਲੈ ਕੋਈ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਫੈਟ ਵੀ ਹੀਰਾ ਹੈਪੀ ਕਹਿੰਦਾ ਵੀ ਚੰਗੀ ਆ, ਠੀਕ ਆ।
ਤੈਨੂੰ ਪਤਾ ਇਹ ਕਰੋਚ ਆ, ਗਰਮੀ ਨਹੀਂ ਮਨਾਉਣੀ ਇਹਨੇ।
ਬਾਕੀ ਤੋਕੜ ਆ, ਚਲੋ ਸੰਘਣਾ ਦੁੱਧ ਆ, ਫੈਟ ਚੰਗੀ ਹੋਊਗੀ ਤੇ ਕਰਾਓ ਸੰਗ ਦੇ ਵਿੱਚ ਆ। ਨਾਲੇ ਅੱਗੇ ਦੋਸਤੋ ਬਣੀ ਥਣੀ ਆ ਕਰਮਾਂ ਵਾਲੀ। ਇਹ ਦੋਵੇਂ ਅੱਜ ਤੋਕੜ ਗੱਬਣ ਪਸ਼ੂ ਸੀਗੇ, ਜਿਹੜੇ ਵੀਰ ਨੂੰ ਮੱਝ ਜਚੂਗਾ ਸੌਦਾ ਮੱਝ ਦਾ।
ਚਲੋ ਜ਼ਿਆਦਾ ਗੱਲ ਤੇ ਮੈਂ ਨਾ ਤੁਹਾਨੂੰ ਗਾਂ ਦੀਆਂ ਧਾਰਾਂ ਮਰਵਾ ਦੇਣਾ ਵਾ।
ਆ ਕੋਈ ਗੱਲ ਨਹੀਂ, ਹਾਂ ਠੀਕ ਹੈ ਜੀ, ਠੀਕ ਹੈ, ਮਰਵਾ ਦਾਂਗੇ ਹੈਪੀ।
ਹਾਂਜੀ,
ਤੇ ਨੰਬਰ ਇੱਕ ਵਾਰੀ ਬੋਲ ਦਈਏ।
ਉਹਦਾ ਫੋਨ ਨੰਬਰ 8146373572, ਇਸੇ ਨੰਬਰ 'ਤੇ WhatsApp ਚੱਲਦਾ ਆਪਣੇ।
8146373572।
73572।
ਲਓ ਵੀ ਭਰਾਵੋ ਇਹ ਨੰਬਰ ਨੇ ਵੀਰ ਹੈਪੀ ਦੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਆਹ ਵੈੜ ਤੁਸੀਂ ਇੱਕ ਵਾਰੀ ਫੇਰ ਵੇਖ ਲਓ ਨੇੜੇ ਤੋਂ ਥਣ ਦੇਵਾ, ਠੀਕ ਆ ਜੀ। ਠੀਕ ਆ ਜੀ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।